ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਹੋਵੋਗੇ। ਤੁਸੀਂ ਬੁਲਾ ਦਿਓ।
ਵਾਹਿਗੁਰੂ ਜੀ
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖੁਸ਼ ਰਹੋ, ਮੌਜਾਂ ਕਰੋ।
ਲਓ ਜੀ, ਖੁਸ਼ ਰਹੋ ਤੇ ਮੌਜਾਂ ਕਰੋ ਸਾਰੇ। ਤੇ ਅੱਜ ਸਾਡਾ ਵਲੌਗ ਹੈਗਾ ਵਿਆਹ ਦਾ। ਅੱਜ ਆਪਾਂ ਚੱਲੇ ਆਂ ਸਮਝ ਲਓ ਮਾਸੀ ਦੇ ਬੇਟੇ ਦੀ ਮੈਰਿਜ ਤੇ, ਫੌਜੀ ਸਾਹਿਬ ਦੇ ਵਿਆਹ ਤੇ। ਤੇ ਹੁਣ ਅਸੀਂ ਚੱਲਦੇ ਆਂ ਘਰੋਂ ਤੇ ਫਿਰ ਤੁਹਾਨੂੰ ਨੇੜੇ ਜਾ ਕੇ ਮਿਲਦੇ ਆਂ। ਵਲੌਗ ਦੀ ਸ਼ੁਰੂਆਤ ਆਪਾਂ ਕਰ ਲਈ ਹੈ ਜਿਹੜਾ ਜੀ ਮਿੱਤਰੋ। ਤੇ ਅਸੀਂ ਰਾਹ 'ਚ ਰੁਕੇ ਸੀ ਚਾਹ ਪੀਣ, ਮੈਂ ਤੇ ਬੇਬੇ, ਤੇ ਅਸੀਂ ਹੁਣ ਉਹ ਵਾਪਸੀ ਤੇ ਲੈ ਲਾਂਗੇ।
ਗੁੜ ਲੈਣਾ ਸੀ ਆਪਾਂ, ਰਹਿ ਗਿਆ।
ਅਸੀਂ ਗੁੜ ਵਾਲੀ ਚਾਹ ਪੀ ਲਈ ਆ ਤੇ ਤੇ ਗੁੜ ਬਹੁਤ ਵਧੀਆ ਘਲਾੜੀ ਦਾ, ਉਹ ਅਸੀਂ ਹੁਣ ਵਾਪਸੀ ਤੇ ਲਵਾਂਗੇ। ਫੇਰ ਹੀ ਜਾਂਦੇ ਨਿਗਾਹ ਪੈ ਗਈ ਸੀਗੀ ਤੇ ਨਾਲੇ ਚੱਕਰ। ਤੇ ਹੁਣ ਅਸੀਂ ਚੱਲਦੇ ਹਾਂ ਜੀ, ਮਿਲਦੇ ਹਾਂ ਜੀ ਮਿੱਤਰੋ। ਤੇ ਅਸੀਂ ਪਹੁੰਚ ਗਏ ਹਾਂ ਵਿਆਹ ਵਾਲੇ ਘਰੇ ਤੇ ਆਉਂਦੇ ਸਾਰੀ ਪਹਿਲਾਂ ਕੰਮ ਪੇਟ ਪੂਜਾ, ਫਿਰ ਕੰਮ ਦੂਜਾ। ਬੇਬੇ ਕਹਿੰਦੀ ਕੋਈ ਖਾਣਾ ਨਹੀਂ, ਚਲੋ ਥੋੜਾ ਜਿਹਾ ਸਮਾਨ ਹੈਗਾ ਤੇ ਇੱਕ ਪਲੇਟ ਮੇਰੀ ਪਰਾਂ ਭਰੀ ਪਈ, ਉਹ ਬਾਅਦ ਚ ਖਾਵਾਂਗੇ।
ਹੋਰ ਕੁਛ?
ਟਿੱਕਾ ਲੱਗ ਜਾਣ ਦੋ।
ਕਿਹੜਾ ਕਿਹੜਾ ਟਿੱਕਾ? ਇਹਦਾ ਕੋਈ ਨਹੀਂ ਪਤਾ ਲੱਗਣਾ ਚਾਹੀਦਾ ਵੀ ਇਸ ਛੋਟੇ ਹਾਥੀ ਸਮਾਨ ਆਇਆ ਸਾਡਾ ਡੀਜੇ ਵਾਲਾ। ਲੋ ਜੀ, ਮਿਲੋ ਸਾਡੇ ਵੱਡੇ ਭਾਈ ਸਾਹਿਬ ਨੂੰ ਤੇ ਇਹਨਾਂ ਨੂੰ ਤੁਸੀਂ ਜਾਣਦੇ ਹੀ ਹੋ, ਮਾਨਾਂ ਦੇ ਮਾਨ, ਗੁਰਦਾਸਾਂ ਦੇ ਗੁਰਦਾਸ। ਤੇ ਗੋਗੀ ਹਾਂਜੀ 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 ਫਤਿਹ ਤਾਂ ਬੁਲਾ ਜਾ ਯਾਰ। ਸਤਿ ਸ੍ਰੀ ਅਕਾਲ ਜੀ। ਉਹ ਇੱਧਰ ਨਾਨਕਾ ਮੇਲਾ ਜਥੇਦਾਰ ਹਮਾਰਾ ਸਾਹਿਬ।
ਹਾਂਜੀ ਹਾਂ।
ਹੂੰ
ਹੈਲੋ ਜੀ ਜੀ ਭੇਜ ਦਿਓ।
ਅਰਜਨ ਵੇਲੀ। ਹਾਂਜੀ ਮਿੱਤਰੋ, ਤੇ ਆਪਾਂ ਜਾਗੋ ਦੇ ਪ੍ਰੋਗਰਾਮ ਲਈ ਹੋ ਗਏ ਰੈਡੀ ਤੇ ਚਿੱਟਾ ਕੁੜਤਾ ਪਜਾਮਾ ਵਿਦ ਪੰਜਾਬੀ ਜੁੱਤੀ ਦਿਖਾ ਦੇ ਮਾੜਾ ਜਿਹਾ ਜੀ, ਤੇ ਗੀਜ਼ਾ ਕਾਟਨ ਵਿਦ ਮਾਵਾ। ਤੇ ਹੁਣ ਆਪਾਂ ਉਹਦੇ ਛਾਪਾਂ ਛੱਲੇ ਵੀ ਪਾ ਲਈਏ। ਇਹ ਮੇਰੀ ਫੇਵਰੇਟ ਹੈ ਈਗਲ ਵਾਲੀ, ਇਹ ਵੱਡੀ ਉਂਗਲ ਚ ਆਏਗੀ। ਬਾਪੂ ਵਾਲਾ ਗਣਾ ਵਾਚ ਆਪਣੀ ਰੈਡੀ ਆ ਤੇ ਜੈਕਟ ਪਾਉਣੀ ਸੀਗੀ ਤੇ ਉਹ ਹੁਣ ਕਰਤੀ ਪੈਂਡਿੰਗ, ਕਿਉਂਕਿ ਗਰਮੀ ਆ ਜਾਣੀ ਆ। ਤੇ ਬਾਕੀ ਠੀਕ ਆ, ਕੁੱਲ ਮਿਲਾ ਕੇ ਗੱਲਬਾਤ ਐਂਡ। ਤੇ ਮਿਲਦੇ ਹਾਂ ਤੁਹਾਨੂੰ ਹਲਦੀ ਦੀ ਰਸਮ ਸ਼ੁਰੂ ਹੋਣ ਵਾਲੀ, ਉੱਥੇ ਚੱਲਦੇ ਹਾਂ, ਉੱਥੇ ਜਾ ਕੇ ਮਿਲਦੇ ਹਾਂ। ਲਓ ਜੀ ਮਿੱਤਰ ਪਿਆਰਿਓ, ਤੇ ਮੈਂ ਤੇ ਮੇਰੀ ਬੇਬੇ ਰਾਣੀ ਹੋ ਗਏ ਸੀ ਤਿਆਰ ਤੇ ਹੁਣ ਅਸੀਂ ਚੱਲੇ ਹਾਂ ਉੱਧਰ, ਹਲਦਾ ਦੀ ਰਸਮ ਹੋਣ ਲਈ ਸ਼ੁਰੂ।
ਬਣਾ ਲਿਆਂਦਾ ਉਹਨੇ ਕਹਿਣਾ। ਹਾਂਜੀ।
ਤੇ ਫਿਰ ਤੁਹਾਨੂੰ ਮਿਲਦੇ ਹਾਂ ਉੱਥੇ ਜਾ ਕੇ ਪਹੁੰਚ ਕੇ ਬ੍ਰੇਕ ਤੋਂ ਬਾਅਦ। ਤੇ ਟੌਰ ਟਾਰ ਦੇਖ ਲਓ ਵੀ ਠੀਕ ਹੈ, ਮੇਰੀ ਮਾਤਾ ਦੀ ਪੂਰੀ ਰਾਣੀ ਗੱਲਬਾਤ।
ਠੀਕ ਹੈ।
ਚਲੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਹਲਦੀ ਤੇ ਜਾ ਕੇ। ਲੰਘ ਜਾ, ਲੰਘ ਜਾ ਯਾਰ, ਕੋਈ ਨਹੀਂ ਕੋਈ ਨਹੀਂ। ਤੂੰ ਨਾ ਕੰਮ ਛੱਡ, ਮਾਤਾ ਕੰਮ ਵਾਲੇ ਬੰਦੇ ਲਾਏ।
ਉਹ ਤੁਸੀਂ ਬਣਾਈ ਹੈ ਹੈ? ਮੁੰਡੇ ਦੀ ਹਲਦੀ ਦੀ ਰਸਮ ਹੋ ਚੁੱਕੀ ਹੈ ਸ਼ੁਰੂ। ਹੈਲੋ ਗਾਇਸ, ਭਾਈ ਸਾਹਿਬ
ਉਧਰ
ਹੈ ਆਹ ਵਲੌਗ ਵਾਲਾ ਬੰਦਾ।
ਭੈਣ ਬੰਦੇ ਰਮਣ ਬੰਦੂ।
ਲਓ ਜੀ, ਸਾਡੇ ਫੌਜੀ ਸਾਹਿਬ ਦਾ ਵਿਆਹ ਦੇਖਣਾ ਹੋਣਾ ਤੁਹਾਨੂੰ ਸਾਰਿਆਂ ਨੂੰ।
ਮਾੜੀ ਮਾੜੀ ਪਿੱਛੇ ਨੂੰ ਹੋ ਜਾ। ਆ ਉਰੇ ਨੂੰ ਕਰ ਲੈ ਬਸ, ਇੱਥੇ ਕਰ ਲੈ। ਰਾਵਣ ਕਿੱਧਰ ਭੱਗ ਗਈ ਹੁਣ? ਨਹੀਂ ਰਾਵਣੀ, ਫੇਰ ਕਰ ਲਿਆ ਤੁਸੀਂ ਉਹ ਕੰਮ।
ਰਮਨ ਭੈਣੇ, ਇੱਧਰ ਕੰਮ ਸ਼ੁਰੂ ਕਰਾ ਜਾ, ਫਿਰ ਜੋ ਮਰਜ਼ੀ ਕਰੀ ਚੱਲਿਓ।
ਫੇਰ ਸਾਰੀ ਰਾਤ ਫੋਟੋ ਲਹਾਈ ਜਾਂਦੇ ਨੇ।
ਆਇਆ ਤਾਪਮਾਨ ਵਧੀ ਜਾਂਦਾ।
ਤੇ ਫਿਰ ਆਹ ਟਾਈਮ ਹੋ ਜਾਂਦਾ ਤੇ ਨਹਾਵੇਂਗਾ ਵੀ।
ਹੋਰ
ਜੋ ਫੇਰ ਨੀ ਰਾਤ ਆਉਣੀ, ਕੱਲ ਨੂੰ ਕਿੱਧਰ ਜਾਵੋਗੇ? ਕੱਲ ਨੂੰ ਵੀ ਉਰੀ ਆ।
ਸਤਿ ਸ਼੍ਰੀ ਅਕਾਲ।
ਆ ਬਾਨੇ ਦੇ। ਹਾਂ,
ਕੁਛ ਨਾ ਕੁਛ ਤਾਂ ਬੰਨ ਡੀਕੀ ਜਾਂਦੇ ਤੈਨੂੰ।
ਇਹ ਉਹੀ ਨਹੀਂ ਹੈਗਾ ਜਿਹੜਾ ਉਹ ਹੁੰਦਾ। ਉਧਰਲੇ ਪਾਸੇ ਨਾਨੇ ਕੋਲੇ ਕਿਤੇ, ਨਾਨਾ ਜੀ ਕੋਲੇ ਸੀਰਤ ਨਹੀਂ ਬੰਦ ਪਾਉਂਦੇ, ਕਿਹੜਾ ਪਤਾ ਲੱਗਦਾ। ਹਾਂ, ਸੱਤ ਦੇ ਦੇ। ਵਧੀਆ ਕੱਸ ਦੀ, ਕੱਸ ਕੇ ਬੰਦੀ।
ਥੋੜਾ ਪਿੱਛੇ ਨੂੰ ਜਾਓ।
ਕੀ
ਵੀਰ ਜੀ, ਹੈਲੋ, ਇੱਕ ਮਿੰਟ ਇੱਧਰ, ਇੱਕ ਮਿੰਟ ਇੱਧਰ ਦੇਖਿਓ। ਸਮਾਈਲ ਮਾੜੀ, ਸਮਾਈਲ ਨਾਲ। ਓਕੇ ਜੀ, ਬੇਟਾ ਤੇ ਹਮ ਦੇਖੋ। ਹਾਂਜੀ ਹਾਂਜੀ, ਯਾ ਹੈਂਡ ਉੱਪਰ ਕਰ।
ਨਿੰਮੋ ਤੇ ਸਿੰਮੂ ਪੁੱਤੋ ਦੀ ਟੌਰ ਦੇਖੋ।
ਨੇੜੇ ਚਲੋ ਥੋੜਾ ਜਿਹਾ ਆਪ।
ਅੱਡੀ ਨੇੜੇ।
ਅਸਾਂ ਤਾਂ ਮਾਇਆ ਦਰ ਦੇ ਸਾਹਮਣੇ, ਅਸਾਂ ਤਾਂ ਮਾਇਆ ਦਰ ਦੇ ਸਾਹਮਣੇ ਉੱਚਾ ਚਵਾਰਾ ਪਾਉਣਾ। ਵੱਖਰੇ ਹੋ ਕੇ ਕਰਨੀ ਮਰਜ਼ੀ, ਆਪਣਾ ਹੁਕਮ ਚਲਾਉਣਾ। ਤੇਰਾ ਤੇਰੀ ਮਾਰੀ ਮੈਂ ਕਿਹਾ ਭੂਆ ਤਾਂ ਸਾਡੀ ਆਪ ਦੀ, ਫੁੱਫੜ ਕਿਸੇ ਦਾ ਹੋਰ। ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ। ਕੁੜੀ ਨੂੰ ਵੇਚ ਕੇ ਅਸੀਂ ਤੰਬੂ ਕਾਟ ਲੈਣਾ, ਬੜਾ ਹੀ ਚਿੱਤ ਲੱਗਦਾ, ਇੱਕੋ ਹੀ ਲੈਣਾ, ਬੜਾ ਹੀ ਚਿੱਤ ਲੱਗਦਾ, ਇੱਕੋ ਹੀ ਲੈਣਾ, ਬੜਾ ਹੀ ਚਿੱਤ ਲੱਗਦਾ, ਇੱਕੋ ਹੀ ਲੈਣਾ, ਬੜਾ ਹੀ ਚਿੱਤ
ਖੁੱਲੇ ਆ ਜਾ ਕਰੋ ਗਰਾਊਂਡ ਦੇ।
ਖੁੱਲਾ ਕਰ ਲੋ, ਖੁੱਲਾ ਕਰ ਲੋ। ਲੋਕੀ ਤਾਂ ਕਹਿੰਦੇ ਕਾਲਾ ਕਾਲਾ, ਲੋਕੀ ਤਾਂ ਕਹਿੰਦੇ ਕਾਲਾ ਕਾਲਾ, ਅਸੀਂ ਸਹੇੜਿਆ ਮੱਕੇ ਫੁੱਲ ਵੇ ਗੁਲਾਬ ਦਿਆ, ਆ ਜਾ ਮੈਨੂੰ ਤੜਕੇ ਫੁੱਲ ਵੇ ਗੁਲਾਬ ਦਿਆ, ਆ ਜਾ ਮੈਨੂੰ ਵਿੱਚ ਤੜਕੇ ਫੁੱਲ ਵੇ ਗੁਲਾਬ ਦਿਆ। ਨਿੱਕੀ ਨਿੱਕੀ ਕਣਕ ਦਾ ਮੀਂਹ ਪਿਆ ਪੈਂਦਾ, ਨਿੱਕੀ ਨਿੱਕੀ ਕਣਕ ਦਾ ਮੀਂਹ ਪਿਆ ਪੈਂਦਾ, ਚੋਂਦਾ ਪਿਆ ਬਰਾਂਡਾ। ਜਾਵੇ ਮੁੰਡਿਆ ਮੁੰਡਿਆ ਮੋਰੀਆਂ, ਜਾਵੇ ਮੁੰਡਿਆ ਮੁੰਡਿਆ ਮੋਰੀਆਂ, ਲੈ ਕੇ ਸਿਰ ਤੇ ਟਾਂਡਾ। ਨੀ ਆਓ ਜਿਹੜਾ, ਨੀ ਆਓ ਜਿਹੜਾ, ਨੀ ਆਓ ਜਿਹੜਾ ਦੂਰ ਖੜਾ ਮੇਰੇ ਖਾਂਦਾ ਸਾਂਝਾ, ਨੀ ਆਓ ਜਿਹੜਾ ਦੂਰ ਖੜਾ ਮੇਰੇ ਖਾਂਦਾ ਸਾਂਝਾ, ਨੀ ਆਓ ਜਿਹੜਾ ਦੂਰ ਖੜਾ ਮੇਰੇ ਖਾਂਦਾ ਸਾਂਝਾ, ਨੀ ਆਓ ਜਿਹੜਾ ਦੂਰ ਖੜਾ।
ਕੁਲਵਿੰਦਰ ਦੀ ਭੈਣ ਨਿਕਲ ਚੱਲੀ ਲੈ ਕੇ ਹੱਥ 'ਚ ਡੱਬਾ, ਜਵਾਬ ਦੇਈ ਜਾਂਦੀ ਐ, ਹਾਏ ਓਏ ਮੇਰੇ ਰੱਬਾ, ਜਵਾਬ ਦੇਈ ਜਾਂਦੀ ਐ, ਹਾਏ ਓਏ ਮੇਰੇ ਰੱਬਾ।
ਹੋਰ ਪਿੱਛੇ ਬਸ ਰਹਿ ਗਿਆ ਕੀ ਤੈਨੂੰ ਨਹੀਂ ਕਹਿੰਦੇ ਸੀ।
ਤੇਰੀ ਐ ਵੇ, ਦੇਖੀ ਭੇੜਾ ਖੇਤ ਬੜੇ ਚੋਟਾ ਚੋਟ ਪਕਾਰਾਂਗੇ, ਗੋਦੀ ਬਾਲ ਖਲਿਆਊਗੀ, ਤੋੜ ਦੇਵਾਂਗੇ ਅਸੀਂ ਸ਼ਗਨਾਂ ਦੇ ਛੱਜ ਨੂੰ, ਤੋੜ ਦੇਵਾਂਗੇ ਅਸੀਂ ਸ਼ਗਨਾਂ ਦੇ ਛੱਜ ਨੂੰ। ਵੇ ਹਰਜੀਤ, ਵੇ ਆ ਚਲਾਕ ਜੀ ਗੱਦੋ ਤੇਰੀ ਐ। ਵੇ ਦੇਖੀ ਭੇੜਾ ਖੇਤ ਬੜੇ, ਵੇ ਖੇਤ ਗਈ ਕੀ ਫਲ ਪਾਊਗੀ? ਤੋੜ ਦੇ ਨੀ ਅਸੀਂ ਸ਼ਗਨਾਂ ਦੇ ਛੱਜ ਨੂੰ, ਤੋੜ ਦੇ ਅਸੀਂ ਸ਼ਗਨਾਂ ਦੇ ਛੱਜ ਨੂੰ। ਵੇ ਆ ਸੋਹਣੀ ਜੀ ਗੱਦੋ ਤੇਰੀ ਐ। ਵੇ ਦੇਖੀ ਭੇੜਾ ਖੇਤ ਵੜੇ।
ਵੇ ਖੇਤ ਗਈ ਕੀ ਫਲ ਪਾਊਗੀ? ਲੋ ਵੇਲ ਨਹੀਂ ਤੋੜ ਦਿਓ ਨੀ ਅਸੀਂ ਸਜਣਾ ਦੇ ਸੱਜ, ਤੋੜ ਦਿਓ ਨੀ ਅਸੀਂ ਸਜਣਾ ਦੇ ਸੱਜ ਨੂੰ। ਵੇ ਸੁੱਕ ਜੀ ਗੱਦੋ ਤੇਰੀ ਆ, ਵੇ ਦੇਖੀ ਭੈਣਾ ਖੇਤ ਬੜੇ, ਵੇ ਖੇਤ ਗਈ ਕੀ ਫਲ ਪਾਊਗੀ? ਦਿਓ ਨੀ ਅਸੀਂ ਸ਼ਗਨਾਂ ਦੇ ਛੱਜ ਨੂੰ ਤੋੜ ਦੇਵਾਂਗੇ ਅਸੀਂ। ਵੇ ਕੁਲਵਿੰਦਰ, ਵੇ ਆਹ ਜਿਹੜੀ ਜਾਲੇ ਤੇਜ਼ ਭੱਜੀ ਫਿਰਦੀ ਆ, ਗੱਦੋ ਤੇਰੀ ਐ। ਵੇ ਦੇਖੀ ਭੈਣਾ ਖੇਤ ਬੜੇ, ਖੇਤ ਗਈ ਕੀ ਫਲ ਪਾਊਗੀ? ਤੋੜ ਦੇਵਾਂਗੇ ਅਸੀਂ ਸ਼ਗਨਾਂ ਦੇ ਛੱਜ ਨੂੰ, ਤੋੜ ਦੇ। ਵੇ ਕੱਤੀ ਜੀ ਖੱਦੋ ਤੇਰੀ ਐ, ਦੇਖੀ ਸਾਡੇ ਖੇਤ ਬੜੇ, ਖੇਤ ਗਈ ਨੂੰ ਮਾਰਾਂਗੇ, ਖੇਤ ਗਈ ਕੀ ਫਲ ਪਾਵੇਗੀ? ਤੋੜ ਦੇਵਾਂਗੇ ਅਸੀਂ ਨਾਨਕਿਆਂ ਦੇ ਛੱਜ ਨੂੰ, ਤੋੜ ਦੇਵਾਂਗੇ ਅਸੀਂ ਨਾਨਕਿਆਂ ਦੇ ਛੱਜ ਨੂੰ, ਤੋੜ। ਆ ਗੋਲ ਗੱਪਾ ਵੀ ਖੱਦੋ ਤੇਰੀ ਐ, ਸਾਹਿਬ ਜੀ ਮੇਰੀ ਐ।
ਨਾ ਲੈ ਕੇ ਸੱਜਣ ਤਾਂ ਖਣਕੇ, ਨਾ ਲੈ ਕੇ ਸੱਜਣ ਤਾਂ ਖਣਕੇ, ਮਣਕੇ ਮਣਕੇ ਗੱਲ ਜਾਂਦੀ ਦੇ ਰੁਪਈਏ ਵਾਂਗੂ ਕਣਕੇ। ਨਾਏ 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 ਜਾਂਦੇ ਵਿਰਸੇ ਨੂੰ ਕੌਣ ਸੰਭਾਲੇ? ਸੁਪਨਾ ਪਾਈਆਂ ਆਪਣਾ ਪਾਈਆਂ ਆਪਣਾ, ਕਿੱਥੋਂ ਲੱਭਾਂਗੇ ਰੇਸ਼ਮੀ ਆਏ, ਕਿੱਥੋਂ ਲੱਭਾਂਗੇ ਰੇਸ਼ਮੀ ਆਏ? ਮਣਕੇ ਮਣਕੇ ਗੱਲ ਜਾਂਦੀ ਦੇ ਰੁਪਈਏ ਵਾਂਗੂ ਟਣਕੇ।
ਸਭ ਨੂੰ ਸਲੂਟ ਮਾਰ ਕੇ। ਜਦੋਂ ਪੜ੍ਹੀ ਤੇਰੀ ਚਿੱਠੀ, ਪੂਜਾ ਮਿਸ਼ਰੀ ਤੋਂ ਮਿੱਠੀ। ਜਦੋਂ ਪੜ੍ਹੀ ਤੇਰੀ ਚਿੱਠੀ, ਪੂਜਾ ਮਿਸ਼ਰੀ ਤੋਂ ਮਿੱਠੀ। ਤੈਨੂੰ ਲਿਖਾਂ ਤੇਰੀ ਚਿੱਠੀ ਦਾ ਜਵਾਬ, ਛੁੱਟੀ ਮਨਜ਼ੂਰ ਨਾ ਕਰੇ ਸਾਡਾ ਕੰਪਨੀ ਕਮਾਂਡਰ ਸਾਹਿਬ। ਛੁੱਟੀ ਮਨਜ਼ੂਰ ਨਾ ਕਰੇ ਸਾਡਾ ਕੰਪਨੀ ਕਮਾਂਡਰ ਸਾਹਿਬ। ਛੁੱਟੀ ਮਨਜ਼ੂਰ ਨਾ ਕਰੇ।